ਮੈਂ ਸਵਾਗਤ ਕਰਦੀ ਹਾਂ ਜੀ ਸਭ ਦਾ RIAR FOOD channel ਦੇ ਉੱਤੇ। ਅੱਜ ਮੈਂ ਤੁਹਾਨੂੰ ਇਹ ਕਰੇਲੇ ਵਿਖਾਲਣ ਡਈ ਹਾਂ। ਅੱਜ ਮੈਂ ਤੁਹਾਨੂੰ ਨਾ ਇਹੋ ਜਿਹੀ ਇੱਕ ਵੀਡੀਓ ਵਿਖਾਵਾਂਗੀ ਬਣਾ ਕੇ ਕਿ ਤੁਸੀਂ ਸੋਚੋਗੇ ਕਿ ਵਾਕਿਆ ਹੀ ਸਬਜ਼ੀ ਜਿਹੜੀ ਆ ਕਿੰਨਾ ਟਾਈਮ ਕੱਢ ਸਕਦੀ ਆ। ਇਹ ਕਿਲੋ ਕਰੇਲੇ ਆ ਜੀ, ਇਹਨਾਂ ਨੂੰ ਮੈਂ ਧੋ ਬਣਾ ਕੇ ਰੱਖ ਲਿਆ ਏ, ਇਹਨਾਂ ਨੂੰ ਛਿੱਲਿਆ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਕਰੇਲੇ ਦੇਖੋ ਕਿੰਨੇ ਮੋਟੇ ਆ, ਕਿੰਨੇ ਸੋਹਣੇ ਆ। ਹੁਣ ਮੈਂ ਇੱਦਾਂ ਹੀ ਇਹਨਾਂ ਨੂੰ ਪਹਿਲਾਂ ਕੱਟ ਲਾ ਲੈਣੇ ਨੇ। ਪਹਿਲਾਂ ਨਮਕ ਦੇ ਪਾਣੀ ਨਾਲ ਧੋ ਲਏ ਨੇ, ਇਹ ਚੰਗੀ ਤਰ੍ਹਾਂ ਸੁਕਾ ਲਏ ਨੇ। ਅਤੇ ਹੁਣ ਮੈਂ ਇਹਨਾਂ ਦੇ ਵਿੱਚੋਂ ਇੱਦਾਂ ਹੀ ਕੱਟ ਮਾਰ ਮਾਰ ਕੇ ਨਾ ਅਤੇ ਹੌਲੀ ਹੌਲੀ ਮੈਂ ਇਹਨਾਂ ਦੇ ਬੀਜ ਜਿਹੜੇ ਆ ਨਾ ਉਹ ਕੱਢ ਲਊਂਗੀ। ਅੱਜ ਮੈਂ ਤੁਹਾਨੂੰ ਸਬਜ਼ੀ ਇਹੋ ਜਿਹੀ ਵਿਖਾਣੀ ਆ ਬਣਾ ਕੇ ਕਿ ਤੁਸੀਂ ਹਫ਼ਤਾ ਭਰ ਹਫ਼ਤਾ ਭਰ ਤੁਸੀਂ ਕਰੇਲਾ ਕੱਢ ਕੇ ਆਰਾਮ ਨਾਲ ਤੁਸੀਂ ਜਿੱਥੇ ਮਰਜ਼ੀ ਖੜ ਸਕਦੇ ਹੋ ਅਤੇ ਤਾਜ਼ੇ ਦਾ ਤਾਜ਼ਾ ਹੀ ਤੁਹਾਨੂੰ ਜਿਹੜਾ ਆ ਮਿਲੇਗਾ। ਤੁਸੀਂ ਪੂਰੀ ਵੀਡੀਓ ਵੇਖਿਓ ਵੀ ਆਪਾਂ ਤਾਜ਼ੀ ਸਬਜ਼ੀ ਕਿੱਦਾਂ ਖਾ ਸਕਦੇ ਹਾਂ, ਇੱਕ ਵਾਰ ਦੀ ਬਣਾਈ ਹਫ਼ਤਾ ਭਰ ਕਿਵੇਂ ਤਾਜ਼ੀ ਖਾ ਸਕਦੇ ਹਾਂ। ਅੱਜ ਮੈਂ ਤੁਹਾਨੂੰ ਇਹ ਵਿਖਾਊਂਗੀ ਕਿ ਕਰੇਲੇ ਜਿਹੜੇ ਆ ਕਿੰਨਾ ਚਿਰ ਸਬਜ਼ੀ ਜਿਹੜੀ ਆ ਕੱਢ ਸਕਦੀ ਸਾਡੇ ਘਰ। ਇਹ ਦੇਖੋ, ਮੈਂ ਬੀਜ ਇਹਦੇ ਜਿਹੜੇ ਆ ਕੱਢ ਲਏ ਨੇ। ਅਤੇ ਦੁਬਾਰਾ ਤੁਹਾਨੂੰ ਦੱਸ ਦੇਵਾਂ ਕਿ ਅੱਜ ਦੀ ਵੀਡੀਓ ਜਿਹੜੀ ਆ ਇਹ ਇਸੇ ਉੱਤੇ ਬਣਾਈ ਆ ਕਿ ਕਰੇਲੇ ਜਿਹੜੇ ਆ ਸਾਡਾ ਵੱਧ ਤੋਂ ਵੱਧ ਟਾਈਮ ਕਿੰਨਾ ਅਸੀਂ ਕੱਢ ਸਕਦੇ ਹਾਂ, ਜੋ ਕਿ ਸਾਨੂੰ ਬਾਰ-ਬਾਰ ਇਹਦੀ ਮਿਹਨਤ ਨਾ ਕਰਨੀ ਪਵੇ, ਕਿਉਂਕਿ ਕਰੇਲੇ ਬਣਾਉਣ ਦੇ ਉੱਤੇ ਸਾਡੀ ਮਿਹਨਤ ਬਹੁਤ ਲੱਗਦੀ ਏ। ਅਤੇ ਇਹ ਸਾਡੀ ਮਿਹਨਤ ਜਿਹੜੀ ਹੈ ਨਾ ਇਹ ਇੱਕੋ ਵਾਰ ਦੀ ਲਾਈ ਇੱਦਾਂ ਆਪਾਂ ਕਰ ਸਕਦੇ ਹਾਂ ਵਧੀਆ। ਇਹ ਦੇਖੋ, ਮੈਂ ਸਾਰੇ ਕਰੇਲਿਆਂ ਦੇ ਬੀਜ ਕੱਢ ਲਏ ਨੇ, ਵਿੱਚੇ ਲਾਲ ਬੀਜ ਕੱਢ ਲਏ ਨੇ, ਵਿੱਚੇ ਚਿੱਟੇ ਕੱਢ ਲਏ ਨੇ। ਇੱਕ ਚੀਜ਼ ਆ ਕਿ ਕਰੇਲੇ ਤੁਸੀਂ ਤੁਹਾਡਾ ਮਨ ਕਰਦਾ ਤਾਂ ਛਿੱਲ ਵੀ ਲਓ, ਅਤੇ ਮੇਰਾ ਮਨ ਤਾਂ ਨਹੀਂ ਕੀਤਾ ਛਿੱਲਣ ਨੂੰ, ਕਿਉਂਕਿ ਬਹੁਤ ਵਧੀਆ ਆ, ਇਹ ਛਿੱਲ ਜਿਹੜੀ ਖਾਣੀ ਚਾਹੀਦੀ ਆ, ਅਤੇ ਮੈਂ ਇਹਨਾਂ ਨੂੰ ਨਹੀਂ ਛਿੱਲਾਂਗੀ। ਤੁਸੀਂ ਚਾਹੋ ਤਾਂ ਕਰੇਲੇ ਜਿਹੜੇ ਛਿੱਲ ਕੇ ਵੀ ਕਰ ਸਕਦੇ ਹੋ ਸਹੀ ਇਹਨਾਂ ਨੂੰ। ਹੁਣ ਕੂੰਡੇ ਦੇ ਵਿੱਚ ਮੈਂ ਸਾਰੇ ਜਿਹੜੇ ਬੀਜ ਆ ਉਹ ਮੈਂ ਪਲਟ ਲਏ ਨੇ। ਆਹ ਮੇਰੇ ਕੋਲ ਅਨਾਰਦਾਨਾ ਆ, ਇਹਦੀ ਜਗ੍ਹਾ ਤੁਸੀਂ ਅਮਚੂਰਾ ਵੀ ਪਾ ਸਕਦੇ ਹੋ, ਮੈਂ ਅਨਾਰਦਾਨਾ ਪਾਇਆ ਏ, ਤੁਸੀਂ ਅਮਚੂਰਾ ਵੀ ਪਾ ਸਕਦੇ ਹੋ, ਥੋੜ੍ਹੀ ਇਮਲੀ ਚਾਹੋ ਤਾਂ ਉਹ ਵੀ ਪਾ ਸਕਦੇ ਹੋ। ਅਤੇ ਇੱਕ ਚਮਚਾ ਮੈਂ ਅਨਾਰਦਾਨੇ ਦਾ ਪਾਇਆ ਏ ਅਤੇ ਆਹ ਮੈਂ ਨਾ ਸਾਬਤ ਜੀਰਾ ਪਾਇਆ ਏ ਇੱਕ ਚਮਚਾ। ਇਹ ਮੈਂ ਸਾਬਤ ਧਨੀਆ ਪਾਇਆ, ਦੇਖੋ ਸਾਬਤ ਧਨੀਆ ਪਾਉਂਗੀ ਮੈਂ। ਇਹ ਦੋ ਚਮਚੇ ਸਾਬਤ ਧਨੀਆ ਪਾਤਾ ਏ। ਇਹ ਜਿਹੜਾ ਅਨਾਰਦਾਨਾ ਹੁੰਦਾ ਇਹ ਵੀ ਬਹੁਤ ਠੰਡਾ ਹੁੰਦਾ ਅਤੇ ਸਾਬਤ ਧਨੀਆ ਵੀ ਬਹੁਤ ਠੰਡਾ ਹੁੰਦਾ। ਅਤੇ ਪਹਿ ਪਹਿਲਾਂ ਮੈਂ ਸੌਂਫ ਪਾਈ ਸੀ, ਸੋਰੀ ਆ, ਪਹਿਲਾਂ ਮੈਂ ਸੌਂਫ ਪਾਈ ਸੀਗੀ ਅਤੇ ਹੁਣ ਮੈਂ ਜੀਰਾ ਪਾਇਆ। ਇਹਦੇ ਵਿੱਚ ਸੌਂਫ ਵੀ ਪਾਈ ਗਈ ਆ। ਅਤੇ ਹੁਣ ਮੈਂ ਦੋ ਤਿੰਨ ਹਰੀਆਂ ਮਿਰਚਾਂ ਵੀ ਕੱਟਾਂਗੀ, ਕਿਉਂਕਿ ਮੈਨੂੰ ਇਸ ਚੀਜ਼ ਦਾ ਭੁਲੇਖਾ ਲੱਗ ਗਿਆ ਏ ਵੀ ਸੌਂਫ ਮੈਂ ਪਾਈ ਸੀ ਪਹਿਲਾਂ, ਹੁਣ ਮੈਂ ਜੀਰਾ ਪਾ ਦਿੱਤਾ ਏ ਅਤੇ ਮੈਂ ਦੁਬਾਰਾ ਤੁਹਾਨੂੰ ਦੱਸ ਦਿੱਤਾ ਏ। ਚਲੋ ਕੋਈ ਗੱਲ ਨਹੀਂ, ਕਈ ਵਾਰੀ ਇਹੋ ਜਿਹਾ ਹੋ ਹੀ ਜਾਂਦਾ ਵਾ, ਭੁਲੇਖਾ ਲੱਗ ਹੀ ਜਾਂਦਾ ਏ।
ਹੁਣ ਇਹ ਜਿਹੜੀਆਂ ਮਿਰਚਾਂ ਆ ਆਪਣੇ ਸਵਾਦ ਅਨੁਸਾਰ ਹੀ ਪਾਉਣੀਆਂ ਨੇ। ਆ ਨਮਕ ਜਿਹੜਾ ਆ ਇਹ ਵੀ ਜਿੰਨਾ ਕਰੇਲਿਆਂ 'ਚ ਚਾਹੀਦਾ ਆ ਆਪਣੇ ਸਵਾਦ ਅਨੁਸਾਰ ਉਨਾ ਹੀ ਪਾਉਣਾ। ਮੇਰੇ ਕਿੱਲੋ ਕਰੇਲੇ ਨੇ ਅਤੇ ਮੈਂ ਤੁਹਾਡੇ ਸਾਹਮਣੇ ਨਮਕ ਪਾਇਆ ਹੈ ਚਿੱਟਾ ਪੌਣਾ ਚਮਚਾ ਅਤੇ ਥੋੜ੍ਹਾ ਜਿਹਾ ਮੈਂ ਕਾਲਾ ਨਮਕ ਪਾਇਆ। ਹੁਣ ਥੋੜ੍ਹੀ ਜਿਹੀ ਹਲਦੀ ਪਾਤੀ ਹੈ। ਤੁਸੀਂ ਮਸਾਲੇ ਦੇਖੋ, ਪਿਆਜ਼ ਨਹੀਂ ਪਾਇਆ, ਕੁਛ ਨਹੀਂ ਪਾਇਆ, ਨਾ ਲਸਣ ਪਾਇਆ, ਨਾ ਅਦਰਕ ਪਾਇਆ, ਨਾ ਮੈਂ ਪਿਆਜ਼ ਪਾਇਆ, ਠੀਕ ਹੈ। ਸਿਰਫ ਬੀਜ ਹੀ ਜਿਹੜੇ ਆ ਉਹਨਾਂ ਨੂੰ ਮੈਂ ਕੁੱਟ ਕੇ ਬਰੀਕ ਕਰਾਂਗੀ। ਇਹ ਜਿਹੜਾ ਮਸਾਲਾ ਆ ਇਹਦੇ ਨਾਲ ਹੀ ਨਾ ਜਿਹੜਾ ਕਰੇਲਿਆਂ ਦਾ ਟੇਸਟ ਹੁੰਦਾ ਨਾ ਉਹ ਇਹਦੇ ਨਾਲ ਹੀ ਬਣਦਾ ਏ। ਅਤੇ ਇਹ ਇੱਕ ਮਸਾਲਾ ਅਲੱਗ ਤਰ੍ਹਾਂ ਦਾ ਬਣੇਗਾ, ਵੱਖਰੀ ਤਰ੍ਹਾਂ ਦਾ ਬਣੇਗਾ ਅਤੇ ਫਿਰ ਇਹ ਜਿਹੜਾ ਟੇਸਟ ਆ ਇਹਦਾ ਵੱਖਰਾ ਕਰੇਲਿਆਂ ਦਾ ਆਏਗਾ। ਪਿਆਜ਼ਾਂ ਵਾਲੇ ਤਾਂ ਅਸੀਂ ਬੜੀ ਵਾਰੀ ਖਾਧੇ ਆ ਪਹਿਲਾਂ ਵੀ ਭੁੰਨ ਕੇ, ਅਤੇ ਆਹ ਵੀ ਕੋਈ ਕਦੀ ਤੁਸੀਂ ਬਣਾ ਕੇ ਜਿਹੜੇ ਆ ਖਾ ਕੇ ਦੇਖ ਸਕਦੇ ਹੋ, ਇਹ ਵੀ ਬੜੀ ਵਧੀਆ ਚੀਜ਼ ਆ। ਅਤੇ ਇੱਦਾਂ ਬਰੀਕ ਕਰ ਲਿਆ ਇਹਨਾਂ ਨੂੰ ਅਤੇ ਮਸਾਲਾ ਸਾਡਾ ਹੁਣ ਬਰੀਕ ਹੋ ਗਿਆ ਇਹ ਜਿੰਨਾ ਚਾਹੀਦਾ ਸੀ। ਅਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਤੁਸੀਂ ਕਰੇਲੇ ਜਿਹੜੇ ਆ ਕਿੰਨੀ ਦੇਰ ਵਾਸਤੇ ਵਰਤ ਸਕਦੇ ਹੋ। ਅਤੇ ਇਹ ਵੀ ਨਾ ਸਮਝਿਓ ਵੀ ਇੱਕੋ ਵਾਰ ਬਣਾ ਕੇ ਅਤੇ ਫਰਿੱਜ ਵਿੱਚ ਲਾ ਦੇਣੇ ਆ ਅਤੇ ਕਹਿਣਗੇ ਕਿ ਇੱਦਾਂ ਕਰ ਲਓ, ਇੱਦਾਂ ਕਰ ਲਓ। ਨਹੀਂ, ਇਹੋ ਜਿਹਾ ਕੁਛ ਨਹੀਂ ਆ। ਇੱਕ ਨਵਾਂ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ, ਤੁਸੀਂ ਆਪ ਦੇਖੋਗੇ ਕਿ ਵਾਕਿਆ ਹੀ ਗੱਲ ਠੀਕ ਹੈਗੀ ਆ। ਆਹ ਦੇਖੋ ਮਸਾਲਾ ਬਣ ਗਿਆ ਨਾ ਜਿਹੋ ਜਿਹਾ ਸਾਨੂੰ ਚਾਹੀਦਾ ਸੀ। ਅਤੇ ਹੁਣ ਧਰਾਂਗੇ ਪਹਿਲਾਂ ਅਸੀਂ ਕੜਾਹੀ, ਮਸਾਲਾ ਤਾਂ ਸਾਡਾ ਤਿਆਰ ਹੋ ਗਿਆ। ਅਤੇ ਹੁਣ ਸਾਰਾ ਮਸਾਲਾ ਪਹਿਲਾਂ ਕੱਢ ਲਵਾਂਗੇ ਕੌਲੀ ਦੇ ਵਿੱਚ। ਆਹ ਮਸਾਲਾ ਪਾ ਲਿਆ ਮੈਂ ਕੌਲੀ 'ਚ ਅਤੇ ਹੁਣ ਚੱਲਦੇ ਹਾਂ ਆਪਾਂ ਗੈਸ ਵਾਲੇ ਪਾਸੇ। ਇੱਕ ਫਰਾਈ ਪੈਨ ਲਿਆ, ਇਹਦੇ ਵਿੱਚ ਆਪਾਂ ਨਾ ਤੇਲ ਪਾਵਾਂਗੇ ਸਰ੍ਹੋਂ ਦਾ, ਥੋੜ੍ਹਾ ਜਿਹਾ ਤੇਲ ਪਾ ਤਾ। ਦੇਖੋ ਮੈਂ ਮਿਣ ਕੇ ਨਹੀਂ ਪਾਇਆ, ਦੋ ਚਾਰ ਚਮਚੇ ਤੇਲ ਦੇ ਪਾਏ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਪਹਿਲੇ ਪਹਿਲਾਂ ਦੀ ਵੀਡੀਓ 'ਚ ਵੀ ਕਿ ਤੇਲ ਆਪਾਂ ਵੱਧ ਘੱਟ ਕਰ ਸਕਦੇ ਹਾਂ। ਬਹੁਤ ਜ਼ਿਆਦਾ ਤੇਲ ਜਿਹੜਾ ਉਹ ਨਹੀਂ ਸਗੋਂ ਚੰਗਾ ਲੱਗਦਾ, ਜੇ ਥੋੜ੍ਹਾ ਘੱਟ ਰਹਿ ਜਾਏ ਤਾਂ ਉਹ ਵਧੀਆ ਲੱਗ ਜਾਂਦਾ। ਅਤੇ ਹੁਣ ਤੇਲ ਗਰਮ ਹੋ ਗਿਆ ਸੀ ਅਤੇ ਹੁਣ ਮਸਾਲਾ ਜਿਹੜਾ ਆ ਚੰਗੀ ਤਰ੍ਹਾਂ ਭੁੰਨ ਲਵਾਂਗੇ। ਆਹ ਜਿਹੜਾ ਮਸਾਲਾ ਆ ਇਹਨੂੰ ਆਪਾਂ ਭੁੰਨਾਂਗੇ ਪਹਿ ਪਹਿਲਾਂ। ਇਹ ਵੀ ਬੜੀ ਛੇਤੀ ਭੁੱਜ ਜਾਂਦਾ ਹੈ ਕਿਉਂਕਿ ਇਹਦੇ 'ਚ ਪਿਆਜ਼ ਨਹੀਂ ਹੈਗੇ, ਕੋਈ ਚੀਜ਼ ਨਹੀਂ ਹੈ, ਇਹ ਬਹੁਤ ਛੇਤੀ ਸਗੋਂ ਲਾਲ ਹੋ ਜਾਂਦਾ ਹੈ।
ਵੀਡੀਓ ਇਹ ਨਾ ਸੋਚਿਆ ਕਰੋ ਲੰਬੀ ਆ, ਅਸੀਂ ਵੇਖਣੀ ਨਹੀਂ ਹੈ। ਤੁਸੀਂ ਦੇਖਿਆ ਕਰੋ ਕਿ ਚੀਜ਼ ਬਣੀ ਕਿਵੇਂ ਹੈ। ਤੁਹਾਨੂੰ ਚੀਜ਼ ਨਾਲ ਗੱਲ ਹੁੰਦੀ, ਤੁਸੀਂ ਚੀਜ਼ ਜ਼ਰੂਰ ਵੇਖਿਆ ਕਰੋ, ਇੱਦਾਂ ਨਾ ਕਰਿਆ ਕਰੋ। ਪੂਰੀ ਵੀਡੀਓ ਫੁੱਲ ਵੇਖੋਗੇ ਤਾਂ ਹੀ ਤਾਂ ਕੋਈ ਚੀਜ਼ ਬਣਾ ਤੁਸੀਂ ਮਤਲਬ ਬਣਾ ਸਕੋਗੇ ਨਾ। ਹੁਣ ਦੇਖੋ, ਜਿਹੜੇ ਸਾਡਾ ਮਸਾਲਾ ਸੀ ਉਹ ਤਿਆਰ ਹੋ ਗਿਆ ਅਤੇ ਕਰੇਲੇ ਜਿਹੜੇ ਆ ਉਹਨਾਂ ਨੂੰ ਅਸੀਂ ਇੱਦਾਂ ਭਰ ਲਵਾਂਗੇ ਮਸਾਲੇ ਦੇ ਨਾਲ। ਮੈਂ ਤੁਹਾਨੂੰ ਇੱਕ ਕਰੇਲਾ ਬਣਾ ਭਰ ਕੇ ਦੱਸਦੀ ਹਾਂ। ਇੱਦਾਂ ਲੋਕੀ ਨਾ ਪਹਿਲਾਂ ਜਿਹੜੇ ਪਹਿਲੇ ਜ਼ਮਾਨੇ ਦੇ ਸੀ ਨਾ, ਸੱਚੀ ਗੱਲ ਆ, ਇੱਦਾਂ ਕਰੇਲੇ ਉਹ ਬਣਾਉਂਦੇ ਹੁੰਦੇ ਸੀ। ਹੁਣ ਰੀਲ ਦਾ ਧਾਗਾ ਲਾਉਂਗੀ ਮੈਂ ਅਤੇ ਇਹ ਨਾ ਰੀਲ ਦਾ ਧਾਗਾ ਜਿਹੜਾ ਇਹਨੂੰ ਲਪੇਟ ਦੇਵਾਂਗੀ, ਦੋ ਚਾਰ ਚੱਕਰ ਜਿਹੜੇ ਚੱਕਰ ਦਵਾ ਦਾਂਗੀ ਰੀਲ ਦੇ ਧਾਗੇ ਦੇ। ਬਸ ਹੁਣ ਮੈਂ ਕੈਂਚੀ ਨਾਲ ਕੱਟ ਦੇਵਾਂਗੀ ਨਾਲ ਦੀ ਨਾਲ। ਚੱਲ ਇੱਦਾਂ ਬਣਾਵਾਂਗੀ ਸਾਰੇ ਕਰੇਲੇ ਮੈਂ ਅਤੇ ਇੱਦਾਂ ਹੀ ਤਿਆਰ ਕਰ ਲਵਾਂਗੀ। ਤੁਹਾਨੂੰ ਇੱਕ ਕਰੇਲਾ ਵੀ ਦੱਸ ਦਿੱਤਾ ਏ ਅਤੇ ਇੱਕ ਹੋਰ ਬਣਾ ਕੇ ਵਿਖਾ ਦਿੰਦੀ ਹਾਂ। ਬਾਕੀ ਤੁਹਾਨੂੰ ਮੈਂ ਗੱਲ ਦੱਸਾਂ, ਇਹ ਬਣਨੇ ਬੜੇ ਟੇਸਟੀ ਆ। ਤੁਸੀਂ ਇਹ ਦੇਖੋ ਕਿ ਮਸਾਲਾ ਸਾਡਾ ਭੁੱਜਾ ਹੋਇਆ, ਕਰੇਲੇ ਸਾਡੇ ਕੱਚੇ ਆ ਅਤੇ ਇਹਨਾਂ ਨੂੰ ਅਸੀਂ ਇਹ ਸਬਜ਼ੀ ਜਿਹੜੀ ਆ ਅੱਠ ਦਿਨ ਵਾਸਤੇ ਰੱਖਣੀ ਆ, ਇੱਕ ਹਫ਼ਤੇ ਵਾਸਤੇ। ਅਤੇ ਇਹ ਰੱਖਣੀ ਕਿਵੇਂ ਆ? ਤਾਂ ਤਾਜ਼ੀ ਦੀ ਤਾਜ਼ੀ ਰਹਿਣੀ ਚਾਹੀਦੀ ਆ, ਇਹ ਨਹੀਂ ਕਿ ਬਹੀ ਹੋਣੀ ਚਾਹੀਦੀ ਆ, ਨਾ ਬਿਲਕੁਲ ਨਹੀਂ। ਇਹੀ ਇੱਕ ਚੀਜ਼ ਵਿਖਾਉਣੀ ਤੁਹਾਨੂੰ ਬਣਾ ਕੇ ਵੀ ਇਹ ਤਾਜ਼ੀ ਕਿਵੇਂ ਰਹਿ ਸਕਦੀ ਆ। ਅਤੇ ਹੁਣ ਫਿਰ ਆਹ ਵੇਖੋ ਕਰੇਲਾ, ਐਸੇ ਤਰ੍ਹਾਂ ਹੀ ਆਪਾਂ ਸਾਰੇ ਕਰੇਲੇ ਜਿਹੜੇ ਆ ਤਿਆਰ ਕਰ ਲੈਣੇ ਨੇ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਰਿਫੈਂਡ ਤੇ ਉਹਦਾ ਸੌਰੀ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਵੇਖੋ ਮੈਂ ਬਹੁਤ ਜ਼ਿਆਦਾ ਨਹੀਂ ਪਾਇਆ, ਹਿਸਾਬ ਦਾ ਹੀ ਪਾਇਆ ਵਾ। ਇਹਦੇ ਵਿੱਚ ਜਿੰਨੇ ਕਰੇਲੇ ਆਉਂਦੇ ਆ ਉਨੇ ਰੱਖੂੰਗੀ ਮੈਂ, ਚਾਰ ਪੰਜ ਕਰੇਲੇ ਪਹਿਲਾਂ ਰੱਖੂੰਗੀ ਮੈਂ, ਸਾਰੇ ਨਹੀਂ ਪਾਊਂਗੀ। ਇਹਨਾਂ ਨੂੰ ਮੈਂ ਨਾ ਕਰੇਲਿਆਂ ਨੂੰ ਬਹੁਤ ਜ਼ਿਆਦਾ ਭੁੰਨਾਂਗੀ ਨਹੀਂ। ਇਹਨਾਂ ਨੂੰ ਜਿੱਦਾਂ ਇਹ ਅੱਧੇ ਬਣ ਜਾਣਗੇ ਨਾ ਜਦੋਂ, ਯਾਨੀ ਕਿ ਇੱਕ ਇੱਕ ਪਾਸਾ ਇਹਨਾਂ ਦਾ ਅੱਧਾ ਅੱਧਾ ਹੋ ਜਾਏਗਾ ਲਾਲ, ਅਤੇ ਫਿਰ ਮੈਂ ਇਹਨਾਂ ਨੂੰ ਬਾਹਰ ਕੱਢ ਲਵਾਂਗੀ। ਪੂਰੇ ਖਾਣ ਵਾਲੇ ਕਰੇਲੇ ਨਹੀਂ ਬਣਾਵਾਂਗੀ ਮੈਂ, ਜਿੱਦਾਂ ਕਿ ਸਮਝ ਸਕਦੀ ਹਾਂ ਮੈਂ ਕਿ ਆਪਣਾ ਬਹੁਤ ਜ਼ਿਆਦਾ ਲਾਲ ਨਹੀਂ ਕਰ ਲਈਦੇ, ਉਹ ਕੰਮ ਨਹੀਂ ਕਰਨਾ। ਨਾਲ ਦੀ ਨਾਲ ਹੀ ਆਪਾਂ ਇਹਨਾਂ ਨੂੰ ਥੱਲ ਲਵਾਂਗੇ ਇੱਦਾਂ। ਇੱਦਾਂ ਅਸੀਂ ਜਿੱਦਾਂ ਬਾਹਰ ਕਿਤੇ ਜਾਂਦੇ ਛੁੱਟੀਆਂ 'ਚ, ਹੁਣ ਜਿੱਦਾਂ ਕਿਤੇ ਘੁੰਮਣ ਜਾਈਦਾ ਅਤੇ ਕਈ ਵਾਰੀ ਕਈ ਹੁੰਦੇ ਜਿਹੜੇ ਘਰੋਂ ਹੀ ਰੋਟੀ ਤਿਆਰ ਕਰਕੇ ਖੜ੍ਹਦੇ ਆ ਅਤੇ ਪਰੌਂਠੇ ਖੜ੍ਹਦੇ ਆ, ਅਤੇ ਉਹ ਚੀਜ਼ਾਂ ਦੇ ਡੱਬੇ ਦੇ ਵਿੱਚ ਪਾ ਕੇ ਕਰੇਲੇ ਜਿਹੜੇ ਆ ਜੇ ਨਾਲ ਆਪਾਂ ਲੈ ਕੇ ਜਾਈਏ ਤਾਂ ਤੁਸੀਂ ਸੋਚੋ ਕਿੰਨਾ ਫਾਇਦਾ ਹੋ ਸਕਦਾ ਸਾਨੂੰ।
ਫਾਇਦਾ ਇਹ ਹੋ ਸਕਦਾ, ਇੱਕ ਤਾਂ ਪੈਸੇ ਬਚਦੇ ਸਾਡੇ ਅਤੇ ਇੱਕ ਸਾਨੂੰ ਘਰ ਦੀ ਬਣੀ ਸਬਜ਼ੀ ਟੇਸਟ ਵਾਧੂ ਆਉਣਾ ਅਤੇ ਘਰ ਦੀ ਬਣੀ ਸਬਜ਼ੀ ਸਿਹਤ ਵਾਸਤੇ ਵੀ ਚੰਗੀ ਅਤੇ ਹੈ ਵੀ ਤਾਜ਼ੀ ਦੀ ਤਾਜ਼ੀ, ਖੇਚਲ ਵੀ ਘੱਟ। ਅਤੇ ਆਹ ਦੇਖੋ, ਹੁਣ ਮੈਂ ਨਾ ਇੱਕ ਇੱਕ ਪਾਸਾ ਤੁਸੀਂ ਦੇਖਣ ਡੇ ਆ, ਥੋੜ੍ਹਾ ਥੋੜ੍ਹਾ ਕਾਲਾ ਕਾਲਾ ਹੋ ਗਿਆ ਹੈ, ਯਾਨੀ ਕਿ ਹਰਿਆ ਹਰਿਆ ਹੋ ਗਿਆ ਨਾ, ਬਿਲਕੁਲ ਹਰਿਆ ਹਰਾ। ਅਤੇ ਆਪਾਂ ਇਹ ਕਰੇਲੇ ਜਿਹੜੇ ਆ ਥੋੜ੍ਹੇ ਜਿਹੇ ਹੋਰ ਸੇਕ ਲਵਾਵਾਂਗੇ ਅਤੇ ਇਹਨਾਂ ਨੂੰ ਨਾ ਕਰੇਲਿਆਂ ਨੂੰ ਬਾਹਰ ਕੱਢ ਲੈਣਾ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਨਾਂ ਨੂੰ ਸ ਹਫ਼ਤੇ ਵਾਸਤੇ ਕਿਵੇਂ ਰੱਖਣਾ। ਘੱਟ ਗੈਸ 'ਤੇ ਕਰੀ ਜਾਣੇ ਨੇ। ਇਹ ਕਰੇਲੇ ਅਜੇ ਪੂਰੇ ਬਣੇ ਨਹੀਂ ਆ ਅਤੇ ਹੁਣ ਮੈਂ ਆਹ ਵੇਖੋ ਕੱਢ ਦਿੱਤੇ ਨੇ। ਇਹਨਾਂ ਨੂੰ ਥਾਲੀ ਦੇ ਵਿੱਚ ਕੱਢ ਲਵਾਂਗੀ ਮੈਂ ਬਾਹਰ। ਸਾਈਡਾਂ ਇਹਦੀਆਂ ਸਾਰੀਆਂ ਹੀ ਮਾੜੀਆਂ ਮਾੜੀਆਂ ਪਕਾ ਦੇਣੀਆਂ, ਯਾਨੀ ਕਿ ਥੋੜ੍ਹੀਆਂ ਥੋੜ੍ਹੀਆਂ ਪਕਾ ਲੈਣੀਆਂ ਨੇ। ਹਾਂ, ਆਹ ਦੇਖੋ, ਆਹ ਦੇਖੋ, ਇਹ ਤੁਹਾਨੂੰ ਲੱਗਦਾ ਕਿ ਇਹ ਖਾਣ ਵਾਲਾ ਕਰੇਲਾ ਬਣ ਗਿਆ, ਪਰ ਇਹ ਖਾਣ ਵਾਲਾ ਅਜੇ ਬਣਿਆ ਨਹੀਂ। ਇਹਦਾ ਜਿਹੜਾ ਉੱਤਲਾ ਹਿੱਸਾ ਹੈ, ਇਹ ਕੱਚੇਪਣ 'ਚ ਅਜੇ ਆਉਣ ਡਿਆ, ਥੋੜ੍ਹਾ ਜਿਹਾ ਕੱਚਾਪਨ ਹੈ। ਜਿੱਦਾਂ ਕਿ ਇਹ ਸੌ ਪਰਸੈਂਟ ਦੇ ਵਿੱਚੋਂ ਨਾ ਸੱਤਰ ਪਰਸੈਂਟ ਇਹ ਕਰੇਲਾ ਤਿਆਰ ਹੈ ਅਤੇ ਤੀਹ ਪਰਸੈਂਟ ਅਜੇ ਹੋਰ ਤਿਆਰ ਹੋਣਾ ਇਹਨੇ, ਅਤੇ ਇਹਨੂੰ ਮੈਂ ਪਹਿਲਾਂ ਹੀ ਕੱਢ ਲਿਆ ਬਾਹਰ, ਠੀਕ ਹੈ। ਆਹ ਦੇਖੋ, ਇੱਦਾਂ ਹੀ ਬਾਕੀ ਦੇ ਕਰੇਲੇ ਵੀ ਆਪਾਂ ਪਾ ਕੇ ਸਾਰੇ ਇਹਨਾਂ ਨੂੰ ਵਾਰੀ ਵਾਰੀ ਚਾਰ ਚਾਰ ਕਰੇਲਿਆਂ ਨੂੰ ਉਸੇ ਤੇਲ ਦੇ ਵਿੱਚ ਰੱਖ ਰੱਖ ਕੇ ਅਤੇ ਭੁੰਨ ਲੈਣਾ ਸਾਰਿਆਂ ਨੂੰ, ਠੀਕ ਹੈ। ਇਹਦੇ ਵਿੱਚੋਂ ਅੱਜ ਅੱਧੇ ਕਰੇਲੇ ਤੇ ਮੈਂ ਤੁਹਾਨੂੰ ਦੱਸਾਂਗੀ ਕਿੱਦਾਂ ਖਾਈਦੇ ਆ ਹਫ਼ਤੇ ਵਾਸਤੇ। ਅੱਧੇ ਕਰੇਲੇ ਜਿਹੜੇ ਉਹ ਅਸੀਂ ਅੱਜ ਖਾਣੇ ਆ ਅਤੇ ਅੱਜ ਵਾਲੇ ਜਿਹੜੇ ਕਰੇਲੇ ਆ ਉਹ ਤਾਂ ਹੁਣ ਨਾਲ ਹੀ ਬਣਨੇ ਆ, ਉਹ ਤਾਂ ਇੱਕਦਮ ਹੀ ਬਣਾ ਕੇ ਹੀ ਦੱਸ ਦੇਣੇ ਆ। ਕਰੇਲੇ ਇਹ ਆ ਕਿ ਜੇ ਜ਼ਿਆਦਾ ਆ ਜਾਣ ਘਰ ਦੇ ਵਿੱਚ ਅਤੇ ਅਗਲੇ ਦਿਨ ਵਾਸਤੇ ਰੱਖਣੇ ਹੋਣ, ਅਤੇ ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਿਆ ਵੀ ਆਪਾਂ ਅਗਲੇ ਦਿਨ ਵਾਸਤੇ ਬਣਾ ਕੇ ਹੀ ਕਰੇਲੇ ਜਿਹੜੇ ਆ ਕਿੱਦਾਂ ਸਾਂਭ ਸਕਦੇ ਹਾਂ ਅਸੀਂ ਇਸ ਚੀਜ਼ ਨੂੰ। ਕਈ ਵਾਰੀ ਸਾਨੂੰ ਹੁੰਦਾ ਨਾ ਵੀ ਅੱਜ ਖੇਚਲ ਕੀਤੀ, ਕੱਲ੍ਹ ਫੇਰ ਕਰਨੀ ਪਊਗੀ। ਨਹੀਂ, ਇਹੀ ਤੁਹਾਨੂੰ ਖੇਚਲ ਦੱਸੀ ਵੀ ਅੱਜ ਹੀ ਕਰਨੀ ਪਈ ਆ ਅਤੇ ਅੱਜ ਹੀ ਕਰਨੀ ਪਈ ਆ, ਅਤੇ ਆਪਾਂ ਹਫ਼ਤਾ ਭਰ ਇਹ ਖੇਚਲ ਜਿਹੜੀ ਆ ਇਹ ਚੀਜ਼ ਨੂੰ ਆਪਾਂ ਖਾ ਸਕਦੇ ਬੜੇ ਆਰਾਮ ਨਾਲ। ਦੋ ਪਿਆਜ਼ ਪਾ ਦਾਂਗੇ ਚਲੋ ਇਹਦੇ ਵਿੱਚ, ਕਿਉਂਕਿ ਇਹ ਅੱਜ ਵਾਸਤੇ ਕਰੇਲੇ ਬਣ ਡੇ ਨੇ, ਪੰਜ ਕਰੇਲੇ ਜਿਹੜੇ ਆ ਇਹ ਰਾਤ ਵਾਸਤੇ ਬਣਨ ਡਏ ਨੇ ਸਾਡੇ। ਅਤੇ ਉਹ ਜਿਹੜੇ ਕਰੇਲੇ ਆ ਉਹ ਮੈਂ ਅਲੱਗ ਕੱਢੇ ਨੇ, ਜਿੱਦਾਂ ਦੇ ਤੁਹਾਨੂੰ ਦੱਸਿਆ ਸੀ ਉੱਦਾਂ ਦੇ ਕੰਡੀਸ਼ਨ 'ਚ ਕੱਢ ਲਏ ਨੇ ਮੈਂ, ਉੱਦਾਂ ਦਾ ਹੀ ਕਲਰ ਕਰ ਕਰਕੇ ਅਤੇ ਉਹਨਾਂ ਕਰੇਲਿਆਂ ਨੂੰ ਕੱਢ ਲਿਆ ਹੈ। ਹੁਣ ਆਹ ਕਰੇਲੇ ਅਲੱਗ ਬਣ ਡਏ ਨੇ, ਇਹ ਰਾਤ ਵਾਸਤੇ ਰੋਟੀ ਦੀ ਤਿਆਰੀ ਹੋ ਰਹੀ ਆ, ਇਹ ਉਹਦੇ ਵਾਸਤੇ ਬਣ ਡਏ ਨੇ। ਆਹ ਤਿੰਨ ਚਾਰ ਹਰੀਆਂ ਮਿਰਚਾਂ ਵੀ ਵਿੱਚ ਸਵਾਦ ਵਾਸਤੇ ਪਾ ਦਿੰਦੇ ਆ। ਇਹ ਚੀਜ਼ ਅਲੱਗ ਬਣ ਜਾਣੀ ਆ, ਉਹ ਚੀਜ਼ ਅਲੱਗ ਬਣ ਗਈ ਆ, ਉਹ ਮੈਂ ਤੁਹਾਨੂੰ ਵਿਖਾਨੀ ਆ। ਇਹ ਮੈਂ ਤਾਂ ਵਿਖਾਉਣ ਡਈ ਆ ਕਿ ਇਹ ਵਿੱਚੋਂ ਪੰਜ ਕਰੇਲੇ ਜਿਹੜੇ ਆ ਇਹ ਅਰਜੈਂਟ ਤਿਆਰ ਕਰਨੇ ਆ ਅੱਜ ਵਾਸਤੇ ਹੀ, ਇਹ ਜਲਦੀ ਤਿਆਰ ਕਰਨੇ ਸੀ, ਇਹ ਤਾਂ ਬਣ ਡਏ ਆ। ਥੋੜ੍ਹੇ ਤੇਲ ਦੇ ਵਿੱਚ ਬਣ ਰਹੇ ਨੇ, ਆਪਣੇ ਹਿਸਾਬ ਨਾਲ ਬਣ ਰਹੇ ਨੇ। ਇਹਨੂੰ ਮੈਂ ਜਿੰਨੇ ਮਰਜ਼ੀ ਇਹਨਾਂ ਨੂੰ ਜਿਹੜੇ ਆ ਕਰ ਸਕਦੀ ਆ, ਮਤਲਬ ਕੁੜਕੁੜੇ।
ਤੇ ਆਹ ਦੇਖੋ, ਆਪਾਂ ਇੱਦਾਂ ਹੀ ਥੱਲੇ ਜਾਣੇ ਆ ਤੇ ਇੱਦਾਂ ਹੀ ਸਾਡੇ ਜਿਹੜੇ ਸਾਰਾ ਵਧੀਆ ਪਿਆਜ਼ ਵੀ ਬਣ ਜਾਣੇ। ਤੇ ਉਹ ਵੀ ਆਹ ਦੇਖੋ, ਇਹ ਰਾਤ ਵਾਸਤੇ ਤੇ ਇਹ ਤਿਆਰ ਹੋ ਗਏ ਨੇ, ਆਹ ਦੇਖੋ। ਤੇ ਹੁਣ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਉਹਨਾਂ ਨੂੰ ਵੀ ਕੁੜਕੜੀਆਂ ਕਰ ਲਿਆ, ਉਹ ਤੇ ਬਾਹਰ ਕੱਢ ਲੈਂਦੇ ਆ, ਕਿਉਂਕਿ ਕਰੇਲੇ ਜਿਹੜਾ ਲੇਟ ਬਣਦੇ ਆ ਤੇ ਹਰੀਆਂ ਮਿਰਚਾਂ ਤੇ ਪਿਆਜ਼ ਜਿਹੜੇ ਆ ਇਹ ਬਹੁਤ ਛੇਤੀ ਬਣ ਜਾਂਦਾ ਹੈ। ਤੇ ਤੁਸੀਂ ਆਖੋਗੇ ਹਰੀਆਂ ਮਿਰਚਾਂ ਤੇ ਪਿਆਜ਼ ਦੇ ਉੱਤੇ ਨਮਕ ਨਹੀਂ ਪਾਇਆ, ਪਰ ਨਹੀਂ, ਇਹਦੇ ਇਹਦੇ ਮਸਾਲੇ ਜਿਹੜੇ ਆ ਨਾ, ਇਹ ਉੱਤੇ ਜਦੋਂ ਅਸੀਂ ਖਾਣੇ ਆ ਉਦੋਂ ਥੋੜ੍ਹਾ ਜਿਹਾ ਨਮਕ ਪਾ ਦਾਂਗੇ, ਥੋੜ੍ਹਾ ਮਸਾਲਾ, ਚਾਟ ਮਸਾਲਾ ਪਾ ਦਾਂਗੇ ਉੱਤੇ ਤੇ ਬਹੁਤ ਹੀ ਵਧੀਆ ਲੱਗੇਗਾ ਸਗੋਂ। ਬਾਕੀ ਆਹ ਜਿਹੜੇ ਮਸਾਲੇ ਆ, ਇਹ ਤੁਹਾਨੂੰ ਵੀ ਪਤਾ ਵੀ ਇਹ ਮਸਾਲੇ ਉਹਨਾਂ ਦੇ ਵਿੱਚ ਪੈਂਦੇ ਨਹੀਂ ਆ, ਬੀਜ ਵਾਲੇ ਮਸਾਲੇ ਉਹਦੇ 'ਚ ਨਹੀਂ ਪੈਂਦੇ, ਉਹਦਾ ਮਸਾਲਾ ਜਿਹੜਾ ਆ ਉਹ ਵੱਖਰਾ ਧੂੜਿਆ ਜਾਣਾ ਉੱਪਰ। ਤੇ ਹੁਣ ਮੈਂ ਇਹ ਮਸਾਲੇ ਵਿਖਾਤੇ ਤੇ ਉਹ ਜਿਹੜੇ ਆਹ ਜਿਹੜੇ ਕਰੇਲੇ ਤੇ ਮੈਂ ਰਾਤ ਵਾਸਤੇ ਤਿਆਰ ਕੀਤੇ ਆ, ਹੁਣ ਜਿਹੜੇ ਕਿ ਹੁਣ ਦੀ ਰੋਟੀ ਵਾਸਤੇ ਇਹ ਚੀਜ਼ ਇਹ ਦੇਖ ਲਓ ਤੁਸੀਂ। ਤੇ ਆਹ ਜਿਹੜੇ ਆ ਨਾ, ਇਹਨਾਂ ਨੂੰ ਮੈਂ ਇੱਕ ਹਫ਼ਤੇ ਵਾਸਤੇ ਰੱਖਾਂਗੀ। ਤੇ ਇਹਨਾਂ ਨੂੰ ਕੀ ਕਰਾਂਗੀ, ਇੱਕ ਹਫ਼ਤੇ ਵਾਸਤੇ ਮੈਂ ਇਹਨਾਂ ਨੂੰ ਰੱਖ ਲਾਂਗੀ। ਜਦੋਂ ਮੈਨੂੰ ਲੋੜ ਪੈਂਦੀ ਆ ਕਰੇਲਿਆਂ ਦੀ ਤੇ ਮੈਂ ਦੋ ਕਰੇਲੇ ਕੱਢਾਂਗੀ, ਦੋ ਚਮਚੇ ਜਾਂ ਇੱਕ ਚਮਚਾ ਤੇਲ ਪਾਉਂਗੀ ਮੈਂ ਫਰਾਈ ਪੈਨ ਦੇ ਵਿੱਚ, ਘੱਟ ਗੈਸ 'ਤੇ ਮੈਂ ਵਿੱਚ ਰੱਖ ਦਾਂਗੀ। ਰੋਟੀ ਬਣਦਿਆਂ ਬਣਦਿਆਂ ਦੋਵੇਂ ਕਰੇਲੇ ਜਾਂ ਚਾਰੇ ਕਰੇਲੇ ਜਿਹੜੇ ਆ ਉਸੇ ਵੇਲੇ ਹੀ ਭੁੱਜ ਕੇ ਨਾਲ ਹੀ ਤਿਆਰ ਹੋ ਜਾਂਦੇ ਆ। ਇਸ ਤਰ੍ਹਾਂ ਤੁਸੀਂ ਮੇਰੀਆਂ ਭੈਣਾਂ ਇਸ ਤਰ੍ਹਾਂ ਸਾਂਭੋਗੀਆਂ ਨਾ ਚੀਜ਼ ਨੂੰ, ਤੇ ਨਾਲੇ ਤਾਜ਼ੇ ਦੇ ਤਾਜ਼ੇ, ਮਸਾਲਾ ਦੇ ਵਿੱਚ ਵੈਸੇ ਹੀ ਆਟੋਮੈਟਿਕ ਹੀ ਭੁੱਜਾ ਇਹ, ਉਹਨੇ ਤਾਂ ਵੈਸੇ ਹੀ ਤਾਜ਼ਾ ਹੋ ਜਾਣਾ। ਤੇ ਜੇ ਤੁਸੀਂ ਇਸ ਤਰ੍ਹਾਂ ਇੱਕ ਫੋਲ ਪੇਪਰ ਜਿਹਾ ਲੈ ਕੇ ਤੇ ਉਹਦੇ ਵਿੱਚ ਇੱਦਾਂ ਲਗਾ ਲਗਾ ਕੇ ਡੱਬੇ ਦੇ ਵਿੱਚ, ਇੱਕ ਡੱਬਾ ਲੈ ਕੇ ਪਲਾਸਟਿਕ ਦਾ ਤੇ ਉਹਦੇ ਵਿੱਚ ਇੱਦਾਂ ਲਗਾ ਕੇ ਰੱਖ ਲਓਗੇ ਨਾ, ਤੁਹਾਡੀ ਸੱਚੀ ਹਫ਼ਤੇ ਦੀ ਮਿਹਨਤ ਜਿਹੜੀ ਆ ਉਹ ਖਤਮ ਹੋ ਜਾਏਗੀ। ਜਿਹੜੇ ਬਹੁਤ ਜ਼ਿਆਦਾ ਕਰੇਲੇ ਖਾਣ ਦੇ ਸ਼ੌਕੀਨ ਆ ਜਾਂ ਜਿਹੜੇ ਡਾਇਬਟੀਜ਼ ਦੇ ਉਹ ਆ ਤੇ ਮਰੀਜ਼ ਆ, ਉਹ ਵੀ ਖਾਂਦੇ ਨੇ ਕਰੇਲੇ। ਤੇ ਇਸ ਤਰ੍ਹਾਂ ਤੁਸੀਂ ਜਿਹੜੇ ਜਦੋਂ ਮਰਜ਼ੀ ਕੱਢੋ, ਰੋਟੀ 'ਤੇ ਰੱਖੋ ਤੇ ਖਾ ਸਕਦੇ ਹੋ ਤਾਜ਼ੇ ਦਾ ਤਾਜ਼ਾ ਹੀ, ਕਿਉਂਕਿ ਇਹ ਅੱਧ ਕੱਚੇ ਕਰੇਲੇ ਆ, ਇਹ ਪਕੌੜਿਆਂ ਵਾਂਗਰ ਇਹ ਉਦੋਂ ਤਲੇ ਜਾਣੇ ਆ ਜਦੋਂ ਤੁਸੀਂ ਇਹਨੂੰ ਦੁਬਾਰਾ ਮਤਲਬ ਭਰੋਗੇ। ਤੇ ਇਹ ਕਰੇਲਾ ਨਾ ਤੇ ਇਹਦੀ ਚਮੜੀ ਖਰਾਬ ਹੋਣੀ, ਨਾ ਇਹਦਾ ਮਸਾਲਾ ਖਰਾਬ ਹੋਣਾ। ਇਸ ਤਰ੍ਹਾਂ ਤੁਸੀਂ ਫਰੀਜ਼ਰ ਦੇ ਵਿੱਚ ਲਾ ਸਕਦੇ ਹੋ। ਆਹ ਦੇਖੋ, ਤੁਸੀਂ ਇੱਕ ਹਫ਼ਤਾ ਲਾ ਲਓ, ਦਸ ਦਿਨ ਲਾ ਲਓ, ਕੋਈ ਇਹਦੀ ਖਰਾਬੀ ਨਹੀਂ ਹੈਗੀ। ਸੱਚੀ ਗੱਲ ਆ, ਬਿਲਕੁਲ ਵਧੀਆ ਚੀਜ਼ ਹੈ। ਤੇ ਇਸ ਤਰ੍ਹਾਂ ਦਾ ਡੱਬਾ ਲੈ ਕੇ ਕੋਈ ਘਰਾਂ ਦੇ ਵਿੱਚ ਆਉਂਦੇ ਰਹਿੰਦੇ ਨੇ, ਪੈਕ ਕਰਕੇ ਤੇ ਤੁਸੀਂ ਰੱਖ ਸਕਦੇ ਹੋ। ਇਹ ਵੀਡੀਓ ਜਿਹੜੀਆਂ ਇਹਨਾਂ ਦਾ ਇਹ ਫਾਇਦਾ ਏ। ਤੇ RIAR FOOD ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ। ਇਹ ਬੱਚਤ ਕਰਨੀ ਵੀ ਦੱਸਦਾ ਇਹ ਚੈਨਲ ਤੁਹਾਨੂੰ। ਆਹ ਵੀ ਸਬਜ਼ੀ ਸਾਡੀ ਰਾਤ ਵਾਸਤੇ ਤਿਆਰ ਹੋ ਗਈ ਆ, ਉਹ ਸਾਡੀ ਇੱਕ ਹਫ਼ਤੇ ਵਾਸਤੇ। ਜਿਹਨੂੰ ਲੋੜ ਆ ਉਹ ਕਰੇਲਾ ਕੱਢੋ, ਨਹੀਂ ਸਬਜ਼ੀ ਹੈਗੀ ਕਰੇਲਾ ਕੱਢੋ, ਤਵੇ 'ਤੇ ਰੱਖੋ, ਇੱਕ ਚਮਚਾ ਤੇਲ ਦਾ ਪਾਓ ਮਾੜਾ ਜਿਹਾ ਤੇ ਤਵੇ 'ਤੇ ਕਰੇਲਾ ਰੱਖੋ ਤੇ ਚੱਲ ਮੇਰੇ ਭਾਈ ਉਸੇ ਵੇਲੇ ਰੋਟੀ ਖਾਓ। ਤੇ ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ। RIAR FOOD ਚੈਨਲ ਵੱਲੋਂ ਸਭ ਨੂੰ ਮੇਰੇ ਭੈਣ।